ਬਰਨਾਲਾ ਰੇਲਵੇ ਸਟੇਸ਼ਨ ਦੀ ਸਥਾਪਨਾ ਉੱਨੀ ਸਦੀ ਦੇ ਅੰਤ ਵਿੱਚ ਹੋਈ ਸੀ ਜੀ। ਇਹ ਸਟੇਸ਼ਨ ਉਸ ਸਮੇਂ ਦੇ British India Northern Western Railway ਦਾ ਹਿੱਸਾ ਸੀਗਾ ਤੇ ਅੱਜ ਆਪਾਂ ਤੁਹਾਨੂੰ ਇਸ ਸਟੇਸ਼ਨ ਦਾ ਜਿਹੜਾ ਇਤਿਹਾਸ ਵੀ ਸੁਣਾਵਾਂਗੇ ਤੇ ਇਹਦੀ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਜੀ। ਬਣੇ ਰਹੋ ਮੇਰੇ ਨਾਲ, ਪੂਰੀ ਵੀਡੀਓ ਜ਼ਰੂਰ ਦੇਖਿਓ।
बिहार के हैं? चलो, अच्छा है। आप काम करके ख़त्म, उधर जा रहे हो गांव में, चलो फिर आ जाओगे। ਸ਼ਬਦ ਹੈ ਬਰਨਾਲਾ। ਇਹ ਨਿਆਂ ਦਫ਼ਤਰ ਹੈ ਜੀ ਬਰਨਾਲੇ ਦੇ ਰੇਲਵੇ ਸਟੇਸ਼ਨ ਤੇ ਸਟੇਸ਼ਨ ਮਾਸਟਰ ਦਾ ਤੇ ਸਪੈਸ਼ਲ ਬੋਗੀ ਖੜੀ ਆ, ਕੋਈ ਸਪੈਸ਼ਲ ਲੱਗਦੀ ਹੋਣੀ, ਜਾਂਦੀ ਹੋਣੀ ਕੋਈ ਬੋਗੀ ਕਿਸੇ ਅਫੀਸਰ ਵਾਸਤੇ, ਉਹਨੂੰ ਸਾਈਡ ਤੇ ਇੱਥੇ ਲਾ ਦਿੰਦੇ ਆ। ਇਹ ਹੈਗੀਆਂ ਤੇ ਉਹ ਸਾਹਮਣੇ ਰੈਂਪ ਬਣਿਆ ਹੋਇਆ। ਇਹ ਥੱਲੇ ਨੂੰ ਜਿਹੜੀਆਂ ਪੌੜੀਆਂ ਉਤਰਦੀਆਂ ਨੇ। ਇਹ ਜਿਹੜਾ ਬੱਸ ਰੇਲਵੇ ਸਟੇਸ਼ਨ ਉਹ ਦਿਖਾਵਾਂਗਾ ਤੇ ਆਓ ਆਪਾਂ ਤੁਹਾਨੂੰ ਜਿਹੜਾ ਰੇਲਵੇ ਸਟੇਸ਼ਨ ਦਿਖਾਉਂਦੇ ਆ। ਤੇ ਇਸ ਸਾਹਮਣੇ ਬੁਕਿੰਗ ਰਿਜ਼ਰਵੇਸ਼ਨ ਆਫਿਸ ਦੇ ਐਰੋ ਦਿੱਤੇ, ਉਡੀਕ ਘਰ, ਸਰਕਾਰੀ ਰੇਲਵੇ ਪੁਲਿਸ, ਸਟੇਸ਼ਨ ਸੁਪਰਡੈਂਟ ਦੇ ਦਫ਼ਤਰ, ਸਾਰਿਆਂ ਦੇ ਐਰੋ ਲੱਗੇ ਆ। ਉਡੀਕ ਔਰਤਾਂ ਲਈ ਉਡੀਕ ਘਰ, ਰੇਲਵੇ ਸੁਰੱਖਿਆ ਬਲ, ਪਾਰਕਿੰਗ ਜਿਹੜੀ ਹੈ, ਸਾਰਾ ਕੁਝ ਇਹ ਹੈ। ਤੇ ਇਹ ਆਪਾਂ ਇੱਥੋਂ ਆਏ ਹੈਗੇ ਮੇਨ ਗੇਟ ਤੋਂ। ਇਹ ਮੇਨ ਗੇਟ ਹੈ ਜੀ। ਆਪਾਂ ਹੁਣ ਇਹਦੀ ਜਿਹੜੀ ਗੈਲਰੀ ਉਹਦੇ ਵਿੱਚ ਪ੍ਰਵੇਸ਼ ਕਰਾਂਗੇ। ਲਿਖਿਆ ਹੋਇਆ ਨੋ ਪਾਰਕਿੰਗ ਮੋਟਰਸਾਈਕਲ, ਗਾੜੀ ਖੜੀ ਕਰਨਾ ਮਨਾ ਹੈ। ਇਹ ਜਿਹੜੀ ਦਰਸ਼ਕ ਆ ਮੇਰੇ, ਉਹ ਦੇਖ ਲੈਣ ਵੀ ਇੱਥੇ ਜਿਹੜਾ ਪਾਰਕ।
ਸੋ ਬਰਨਾਲਾ ਰੇਲਵੇ ਸਟੇਸ਼ਨ ਜਿਹੜੀ ਤੁਹਾਨੂੰ ਆਪਾਂ ਪਹਿਲਾਂ ਇੰਟਰੋਡਕਸ਼ਨ ਦਿੰਨੇ ਆ ਜੀ, ਇਹ ਕਿੱਥੇ ਹੈ? ਪੰਜਾਬ ਦੇ ਬਰਨਾਲਾ ਜ਼ਿਲ੍ਹੇ ਵਿੱਚ ਸਥਿਤ ਹੈ ਜੀ। ਇਸ ਦਾ ਸਟੇਸ਼ਨ ਕੋਡ ਜਿਹੜਾ ਉਹ B N N ਹੈ। ਇਹ ਉੱਤਰੀ ਰੇਲਵੇ ਦਾ, ਜਾਣੀ ਕਿ ਨਾਰਦਰਨ ਰੇਲਵੇ ਦੇ ਅੰਬਾਲਾ ਮੰਡਲ ਦੇ ਵਿੱਚ ਆਉਂਦਾ ਹੈਗਾ। ਬਰਨਾਲਾ ਸਟੇਸ਼ਨ ਜਿਹੜਾ ਧੂਰੀ ਬਠਿੰਡਾ ਰੇਲ ਲਾਈਨ ਤੇ ਸਥਿਤ ਆ ਜੀ, ਜੋ ਪੰਜਾਬ ਦੀ ਇੱਕ ਮਹੱਤਵਪੂਰਨ ਬ੍ਰਾਂਚ ਲਾਈਨ ਆ। ਤੇ ਜੇ ਆਪਾਂ ਇਤਿਹਾਸਕ ਪਿਛੋਕੜ ਦੀ ਗੱਲ ਕਰੀਏ, ਬਰਨਾਲਾ ਰੇਲਵੇ ਸਟੇਸ਼ਨ ਦੀ ਜਿਹੜੀ ਸਥਾਪਨਾ ਦਰਸ਼ਕੋ ਉੱਨੀਵੀਂ ਸਦੀ ਦੇ ਅੰਤ ਵਿੱਚ ਹੋਈ ਸੀ। ਇਹ ਸਟੇਸ਼ਨ ਉਸ ਸਮੇਂ ਦੀ ਬ੍ਰਿਟਿਸ਼ ਇੰਡੀਆ ਦੀ ਨਾਰਥ ਵੈਸਟਰਨ ਰੇਲਵੇ ਦਾ ਹਿੱਸਾ ਸੀ। ਜਦੋਂ ਰਾਜਪੁਰਾ ਧੂਰੀ ਲਾਈਨ ਦੀ ਯੋਜਨਾ ਲਗਭਗ ਉੱਨੀ ਸੌ ਪੰਜ ਤੋਂ ਉੱਨੀ ਸੌ ਦਸ ਦੇ ਦਰਮਿਆਨ ਬਰਨਾਲਾ ਸਟੇਸ਼ਨ ਇਸ ਲਾਈਨ ਤੇ ਇੱਕ ਮਹੱਤਵਪੂਰਨ ਹਲਟ ਵਜੋਂ ਵਿਕਸਿਤ ਜਿਹੜਾ ਹੋਇਆ ਸੀ। ਖੇਤੀਬਾੜੀ ਉਤਪਾਦਾਂ ਦੀ ਆਵਾਜਾਈ, ਖਾਸ ਤੌਰ ਤੇ ਅਨਾਜ, ਕਪਾਹ ਤੇ ਗੰਨਾ, ਫੌਜੀ ਸਮਾਨ ਦੀ ਲਦਾਈ, ਕਿਉਂਕਿ ਇਸ ਖੇਤਰ ਦੀ ਭੂਗੋਲਿਕ ਸਥਿਤੀ ਰਾਜਨੀਤਿਕ ਦ੍ਰਿਸ਼ਟੀ ਨਾਲ ਮਹੱਤਵਪੂਰਨ ਸੀ। ਆਜ਼ਾਦੀ ਤੋਂ ਬਾਅਦ ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਵੰਡ ਤੋਂ ਬਾਅਦ ਇਹ ਸਟੇਸ਼ਨ ਉੱਤਰੀ ਰੇਲਵੇ ਜ਼ੋਨ ਦੇ ਅਧੀਨ ਆ ਗਿਆ।
ਤੇ ਬਰਨਾ ਇਹ ਜੋ ਹੈ ਸਟੇਸ਼ਨ ਅੰਬਾਲਾ ਡਿਵੀਜ਼ਨ ਦੇ ਅੰਡਰ ਆਉਂਦਾ ਜੀ। ਬਰਨਾਲਾ ਰਾਹੀਂ ਗੁਜਰਦੀ ਰਾਜਪੁਰਾ ਬਠਿੰਡਾ ਲਾਈਨ ਦਾ ਬਿਜਲੀਕਰਨ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦੇ ਦਰਮਿਆਨ ਪੂਰਾ ਹੋਇਆ ਸੀ ਜੀ। ਇਸ ਤੋਂ ਪਹਿਲਾਂ ਇੱਥੇ ਡੀਜ਼ਲ ਇੰਜਣ ਵਾਲੀਆਂ ਗੱਡੀਆਂ ਚੱਲਦੀਆਂ ਸਨ। ਬਿਜਲੀਕਰਨ ਨਾਲ ਹੁਣ ਇੱਥੇ ਬੰਦੇ ਭਾਰਤ ਐਕਸਪ੍ਰੈਸ, ਇੰਟਰਸਿਟੀ ਅਤੇ ਮਾਲ ਗੱਡੀਆਂ ਸੁਚਾਰੂ ਤਰੀਕੇ ਨਾਲ ਚੱਲ ਰਹੀਆਂ ਹਨ। ਬਰਨਾਲਾ ਦੇ ਸਟੇਸ਼ਨ ਤੇ ਦੋ ਮੁੱਖ ਪਲੇਟਫਾਰਮ ਨੇ, ਉਹ ਤੁਹਾਨੂੰ ਮੈਂ ਇਸ ਵੀਡੀਓ ਵਿੱਚ ਦਿਖਾਵਾਂਗਾ। ਡਿਜੀਟਲ ਡਿਸਪਲੇ, ਬੈਠਕ ਘਰ ਯਾਨੀ ਕਿ ਵੇਟਿੰਗ ਰੂਮ ਤੁਸੀਂ ਦੇਖ ਰਹੇ ਹੋ। ਪਾਣੀ ਤੇ ਸ਼ੌਚਾਲਿਆ ਦੀ ਜਿਹੜੀ ਆ ਸੁਵਿਧਾ ਉਹ ਵੀ ਉਪਲਬਧ ਆ। ਤਾਂ ਸਟੇਸ਼ਨ ਦੇ ਇੱਕ ਮਾਲ ਗੱਡੀ ਯਾਰਡ ਵੀ ਹੈਗਾ ਜੀ, ਜਿੱਥੇ ਖੇਤੀਬਾੜੀ ਸਮਾਨ ਦੀ ਲਦਾਈ ਉਤਰਦੀ ਜਿਹੜੀ ਆ ਉਤਰਾ ਉਤਰਾਈ ਜਾਂਦੀ ਆ। ਹਾਲ ਹੀ ਵਿੱਚ ਇੱਥੇ ਸੀਸੀਟੀਵੀ ਜਿਹੜੇ ਕੈਮਰੇ ਆ ਤੇ ਆਟੋਮੈਟਿਕ ਐਲਾਨ ਸਿਸਟਮ ਵੀ ਜਿਹੜੇ ਆ, ਐਲਾਨ ਮਤਲਬ ਅਲਾਰਮ ਸਿਸਟਮ ਵੀ ਲਗਾਏ ਗਏ ਆ। ਬਰਨਾਲਾ ਸਟੇਸ਼ਨ ਤੋਂ ਹੇਠ ਲਿਖੀਆਂ ਜਿਹੜੀਆਂ ਤੁਹਾਨੂੰ ਦੱਸ ਸਕਦਾ ਕਿਹੜੇ ਕਿਹੜੀਆਂ ਗੱਡੀਆਂ ਰੁਕਦੀਆਂ ਨੇ। Bathinda Dhuri passenger, Bathinda Calcutta express, Firozpur Delhi intercity express, Amritsar Jaipur express, Bathinda Chandigarh special ਗੱਡੀਆਂ, ਉਹ ਸਾਰੀਆਂ ਇੱਥੇ ਜੋ ਰੁਕਦੀਆਂ। ਆਪਾਂ ਪਲੇਟਫਾਰਮ ਨੰਬਰ ਇੱਕ ਵੱਲ ਨੂੰ ਜਾ ਰਹੇ ਹਾਂ। ਤੇ ਬਰਨਾਲਾ ਦਾ ਜਿਹੜਾ ਸਟੇਸ਼ਨ ਆ, ਉਹਦੀ ਜਿਹੜੀ ਖੇਤਰੀ ਮਹੱਤਤਾ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸਾਹਮਣੇ ਮਾਲ ਗੱਡੀ ਖੜੀ ਆ, ਦੇਖ ਰਹੇ ਹੋ ਰੈਕ। ਬਰਨਾਲਾ ਖੇਤਰ ਮਾਲਵਾ ਇਲਾਕੇ ਦਾ ਕੇਂਦਰੀ ਹਿੱਸਾ ਜੀ ਇਹ। ਇਹ ਸਟੇਸ਼ਨ ਖੇਤੀਬਾੜੀ ਮਾਰਕੀਟਾਂ, ਅਨਾਜ ਮੰਡੀ ਅਤੇ ਉਦਯੋਗਿਕ ਖੇਤਰਾਂ, ਖਾਸ ਕਰਕੇ ਕਪਾਹ ਮਿੱਲਾਂ ਨਾਲ ਜੁੜਿਆ ਹੋਇਆ ਜੀ ਇਹ। ਇਸ ਕਰਕੇ ਇਹ ਸਟੇਸ਼ਨ ਮਾਲ ਆਵਾਜਾਈ ਲਈ ਵੀ ਅਤੀ ਜ਼ਰੂਰੀ ਹੈ। ਸੋ ਤੁਸੀਂ ਦੇਖ ਰਹੇ ਹੋ, ਇਹ ਕਰੋਨਾ ਵੇਲੇ ਸੀ ਲਗਾਏ ਹੋਏ, ਉਸ ਵੇਲੇ ਦੇ ਸਟਾਲ ਇਹ ਹੁਣ ਖਾਲੀ ਖੁੱਲੀ ਜਿਹੇ ਪਏ ਆ, ਤੁਸੀਂ ਦੇਖ ਹੀ ਰਹੇ ਹੋ। ਇੱਕ ਸਟੇਸ਼ਨ ਇੱਕ ਉਤਪਾਦ ਇਹ ਮੋਦੀ ਸਾਹਿਬ ਦਾ ਜਿਹੜਾ ਖੋਲ੍ਹਿਆ ਸੀ। ਇਹ ਪੁਰਾਣੇ ਜਿਹੜੇ ਆ ਤੁਹਾਨੂੰ ਰੇਲਵੇ ਸਟੇਸ਼ਨ ਦੇ ਵੇਟਿੰਗ ਘਰ ਹੋ ਗਏ, ਸਟੇਸ਼ਨ ਮਾਸਟਰ ਦੇ ਹੋ ਗਏ, ਇਹ ਸਾਰੇ ਉਹ ਵਾਲੇ ਇਹ ਹੈ। ਜ਼ਿਲ੍ਹਾ ਜਿਹੜਾ ਬਰਨਾਲਾ ਪੰਜਾਬ ਦੇ ਵਿੱਚ ਆਉਂਦਾ ਜੀ ਇਹ। ਅੰਬਾਲਾ ਡਿਵੀਜ਼ਨ ਉੱਤਰੀ ਰੇਲਵੇ ਦੇ ਤੁਹਾਨੂੰ ਦੱਸਿਆ ਸੀ। ਸਥਾਪਨਾ ਦਾ ਜਿਹੜਾ ਸਮਾਂ ਲਗਭਗ ਉੱਨੀ ਸੌ ਪੰਜ ਉੱਨੀ ਸੌ ਦਸ ਦੇ ਵਿੱਚ ਇਹਦੀ ਜਿਹੜੀ ਸਥਾਪਨਾ ਹੋਈ ਸੀ। ਜੀ ਬਿਜਲੀਕਰਨ ਬਾਰੇ ਆਪਾਂ ਦੇਖੀਏ ਤਾਂ ਬਿਜਲੀਕਰਨ ਜਿਹੜਾ ਪੂਰਾ ਉਹ ਦੋ ਹਜ਼ਾਰ ਬਾਈ ਦੇ ਵਿੱਚ ਹੋ ਗਿਆ। ਦੋ ਹਜ਼ਾਰ ਦੋ ਇੱਥੇ ਪਲੇਟਫਾਰਮ ਆ। ਸੋ ਇਹ ਸੀ ਇੱਥੇ ਦਾ ਇਤਿਹਾਸ ਆਪਾਂ ਆਪ ਜੀ ਨੂੰ ਦੱਸਿਆ।
ਉਹ ਸਟੇਸ਼ਨ ਮਾਸਟਰ ਤੇ ਜਿਹੜੀ ਪਾਸ ਉਪਲਬਧ ਹੈ ਬਰਨਾਲਾ। ਇਹ ਨਿਆਂ ਦਫ਼ਤਰ ਹੈ ਜੀ ਬਰਨਾਲੇ ਦੇ ਰੇਲਵੇ ਸਟੇਸ਼ਨ ਤੇ ਸਟੇਸ਼ਨ ਮਾਸਟਰ ਦਾ ਅਤੇ ਸਟੇਸ਼ਨ ਸੁਪਰੀਟੈਂਡੈਂਟ ਦਾ। ਤੇ ਇਹ ਸਾਹਮਣੇ ਤੋਂ ਬਠਿੰਡੇ ਤੋਂ ਜਿਹੜੀ ਲਾਈਨ ਜਿਹੜੀ ਆਉਂਦੀ ਪਈ ਆ, ਤੇ ਇਹ ਵੀ ਬਾਹਰ ਜਾਣ ਦਾ ਏਰੀਆ ਹੈਗਾ।
ਤੇ ਇਹ ਫਾਇਰ ਅੱਗ ਬੁਝਾਊ, ਇਹਨਾਂ ਦੇ ਵਿੱਚ ਪਾਣੀ ਭਰ ਭਰ ਕੇ ਰੱਖਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਜਾਂ ਆਹ ਰੇਤਾ ਵੀ, ਸੈਂਡ ਵੀ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਹ ਵੀ ਸੈਂਡ ਆ, ਇਸ 'ਚ ਵਾਟਰ ਰੱਖਿਆ ਹੋਇਆ। ਇਹ ਅੱਗ ਬੁਝਾਉਣ ਵਾਸਤੇ ਜਿਹੜਾ ਨਾ ਉਹਨੂੰ ਰੋਕਥਾਮ ਕਰਨ ਲਈ ਇਹ ਰੱਖਿਆ ਹੋਇਆ ਹੈ ਸਟੈਂਡ ਬਣਾ ਕੇ। ਤੇ ਆਓ ਆਪਾਂ ਹੁਣ ਉਹ ਪੌੜੀ ਚੜ੍ਹ ਕੇ ਪਰਲੇ ਪਾਸੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਜੀ। ਟ੍ਰੇਨਾਂ ਦਾ ਆਉਣ ਜਾਣ ਲੱਗਾ ਰਹਿੰਦਾ। ਗ- ਇੱਕ ਜਿਹੜੀ ਕੋਈ ਟ੍ਰੇਨ ਆ ਨਾਂਦੇੜ ਤੋਂ ਗੰਗਾ ਨਗਰ ਜਾਣੀ ਆ ਸੁਪਰ ਫਾਸਟ, ਉਹ ਦੋ ਨੰਬਰ ਪਲੇਟਫਾਰਮ ਤੇ ਆਏਗੀ ਜੀ। ਤੇ ਇਹ ਹੈ ਪਾਰਸਲ ਆਫਿਸ ਤੇ ਨਾਲ ਹੀ ਪਿਸ਼ਾਬ ਘਰ ਬਣਿਆ ਹੋਇਆ ਤੇ ਨਾਲ ਹੀ ਅੱਗੇ ਜਿਹੜੀ ਆ ਰੇਲਵੇ ਪੁਲਿਸ ਚੌਕੀ ਆ। ਇਹ ਸਾਰਾ ਬਾਹਰ ਦਾ ਏਰੀਆ ਤੁਸੀਂ ਦੇਖ ਸਕਦੇ ਹੋ। ਇੱਥੇ ਸਟਾਲ ਵੀ ਬਣਿਆ, ਚਾਹ ਵਗੈਰਾ ਤੁਸੀਂ ਅੰਦਰ ਪੀ ਸਕਦੇ ਹੋ, ਬ੍ਰੈਡ ਪਕੌੜਾ ਜੋ ਵੀ ਤੁਸੀਂ ਖਾਣਾ ਪੀਣਾ ਹੋਵੇ ਖਾ ਸਕਦੇ ਹੋ। ਤੇ ਇਹ ਹੈ ਪਲੇਟਫਾਰਮ ਨੰਬਰ ਤਿੰਨ ਤੇ ਇੱਧਰ ਸ਼ਹਿਰ ਦੀ ਆਬਾਦੀ ਆ, ਇੱਧਰੋਂ ਵੀ ਜਿਹੜਾ ਰਸਤਾ ਬਾਹਰ ਜਾਂਦਾ ਹੈਗਾ। ਤੇ ਆਪਾਂ ਤਿੰਨ ਨੰਬਰ ਪਲੇਟਫਾਰਮ ਤੇ ਜਿਹੜਾ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ ਹਜੇ ਕੋਈ ਟ੍ਰੇਨ ਆਉਣੀ ਹੋਣੀ ਆ, ਉਹਦਾ ਹੀ ਇੰਤਜ਼ਾਰ ਹੋ ਰਹੀ ਹੋਣੀ ਆ। ਪਾਣੀ ਦੀ ਸੇਵਾ ਵਾਲੇ ਵੀਰ ਪਾਣੀ ਪਿਆ ਰਹੇ ਨੇ। ਤੇ ਉੱਪਰੋਂ ਜਿਹੜਾ ਪੁਲ ਆ, ਉਧਰੋਂ ਮੈਂ ਚੜ੍ਹ ਕੇ ਇੱਧਰ ਆਇਆ ਹੈਗਾ। ਤੇ ਇਹ ਸਾਹਮਣੇ ਜਿਹੜਾ ਇੱਕ ਨੰਬਰ ਨੂੰ ਕਨੈਕਟ ਕਰਦਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ ਜੀ। ਇਹ ਸੀ ਰੇਲਵੇ ਸਟੇਸ਼ਨ ਬਰਨਾਲਾ। ਤੇ ਆਓ ਆਪਾਂ ਹੁਣ ਵਾਪਸ ਇਸੇ ਪੌੜੀਆਂ ਤੋਂ ਉੱਤੇ ਚੱਲਾਂਗੇ ਸਟੇਸ਼ਨ ਵੱਲ ਨੂੰ। ਆਪਾਂ ਪੁਲ ਦੇ ਉੱਪਰ ਆ ਗਏ ਜੀ ਦੁਬਾਰਾ ਵਾਪਸ ਚੜ੍ਹ ਕੇ। ਇਹ ਦੋ ਨੰਬਰ ਪਲੇਟਫਾਰਮ ਤੇ ਇੱਧਰ ਕੋਈ ਸਪੈਸ਼ਲ ਬੋਗੀ ਖੜੀ ਆ, ਕੋਈ ਸਪੈਸ਼ਲ ਲੱਗਦੀ ਹੋਣੀ, ਜਾਂਦੀ ਹੋਣੀ ਆ ਕੋਈ ਬੋਗੀ ਕਿਸੇ ਅਫੀਸਰ ਵਾਸਤੇ, ਉਹਨੂੰ ਸਾਈਡ ਤੇ ਇੱਥੇ ਲਾ ਦਿੰਦੇ ਆ। ਇਹ ਹੈ ਰੈਂਪ, ਜੇ ਕੋਈ ਕਿਸੇ ਨੇ ਸਾਈਕਲ ਤੇ ਆਉਣਾ ਹੈਗਾ ਤਾਂ ਉਹ ਇੱਥੋਂ ਤੋਰ ਕੇ ਲਿਆ ਸਕਦਾ, ਚੱਲ ਚੜ੍ਹਾ ਚੱਲ ਕੇ ਨਹੀਂ ਆ ਸਕਦਾ ਹੈਗਾ। ਠੀਕ ਹੈ ਜੀ। ਤੇ ਇਹ ਸੀ ਬਰਨਾਲੇ ਦਾ ਰੇਲਵੇ ਸਟੇਸ਼ਨ ਤੇ ਸਾਹਮਣੇ ਇਸੇ ਤਰ੍ਹਾਂ ਜਿਹੜਾ ਰੈਂਪ ਆ, ਉਹ ਫਿਰ ਥੱਲੇ ਚਲਾ ਜਾਂਦਾ ਜੀ। ਉਹ ਦੇਖੋ ਅੱਗੇ ਸਟੇਸ਼ਨ ਵੱਲ ਜਿਹੜੀ ਫੈਂਸਿੰਗ ਇੱਥੇ ਕੀਤੀ ਹੋਈ ਆ, ਕਿਉਂਕਿ ਆ ਲਿਖਿਆ ਹੋਇਆ ਪੱਚੀ ਹਜ਼ਾਰ ਵੋਲਟੇਜ, ਕਿਉਂਕਿ ਜਿਹੜੀ ਟ੍ਰੇਨ ਅੱਜ ਕੱਲ੍ਹ ਇਲੈਕਟ੍ਰੀਫਾਈਡ ਨੇ, ਇਹਨਾਂ ਜਿਹੜੇ ਵੋਲਟੇਜ ਆ ਪੱਚੀ ਹਜ਼ਾਰ ਹੁੰਦੀ, ਬਹੁਤ ਖਤਰਨਾਕ ਹੁੰਦੀ ਹੈ ਜੀ। ਤੇ ਨਾਲ ਹੀ ਇੱਕ ਖਾਲੀ ਰੈਕ ਖੜਾ ਗੁੱਡਸ ਟ੍ਰੇਨ ਦਾ, ਇਹ ਕੋਲੇ ਵਾਲੀ ਟ੍ਰੇਨ ਆ ਜੀ, ਉਹਦਾ ਜਿਹੜਾ ਰੈਕ ਆ। ਕਾਫੀ ਅੱਛਾ ਸੁੰਦਰ ਰੇਲਵੇ ਸਟੇਸ਼ਨ ਹੈ ਇਹ। ਤੇ ਇਧਰੋਂ ਰੈਂਪ ਤੋਂ ਵੀ ਸਵਾਰੀਆਂ ਜਿਹੜੀਆਂ ਆਈ ਜਾਂਦੀਆਂ ਨੇ ਤੇ ਤੁਸੀਂ ਦੇਖ ਹੀ ਸਕਦੇ ਹੋ। ਇਹ ਹੈ ਰੈਂਪ ਰਾਹੀਂ ਥੱਲੇ ਜਾਣ ਦਾ ਰਸਤਾ ਤੇ ਥੱਲੇ ਉੱਪਰ ਆਉਣ ਦਾ ਰਸਤਾ। ਤੇ ਇਹ ਹੈ up stair and down stair. ਤੇ ਇਹ ਵਾਟਰ ਟੈਂਕ ਆ।
ਇਹ ਹੈ ਸੀਨੀਅਰ ਸੈਕਸ਼ਨ ਇੰਜੀਨੀਅਰ ਰੇਲ ਪਥ ਉੱਤਰ ਰੇਲਵੇ ਬਰਨਾਲਾ ਕਾ ਜੀ ਆਫਿਸ ਆ। ਤੇ ਆਹ ਸਾਹਮਣੇ ਇੱਕ ਨੰਬਰ ਪਲੇਟਫਾਰਮ ਆ, ਆਪਾਂ ਥੱਲੇ ਇੱਧਰ ਉਤਰੇ ਆ ਤੇ ਹੁਣ ਆਪਾਂ ਅਗਲਾ ਤੁਹਾਨੂੰ ਦਿਖਾਉਂਦੇ ਆ ਜੀ। ਇਹ ਮੈਂ ਉੱਧਰੋਂ ਵਾਪਸ ਉੱਤਰ ਕੇ ਆਇਆ ਤੁਹਾਨੂੰ ਦਿਖਾ ਕੇ। ਇਹ ਉਹ ਅਪ ਸਟੇਅਰ ਹੈਗੀਆਂ ਤੇ ਉਹ ਸਾਹਮਣੇ ਰੈਂਪ ਬਣਿਆ ਹੋਇਆ। ਇਹ ਥੱਲੇ ਨੂੰ ਜਿਹੜੀਆਂ ਪੌੜੀਆਂ ਉਤਰਦੀਆਂ ਨੇ। ਇਹ ਹੈ ਪੁਲਿਸ ਚੌਂਕੀ, ਰੇਲਵੇ ਪੁਲਿਸ ਸਟੇਸ਼ਨ ਜਿਹੜਾ ਉਹਦੀ ਚੌਂਕੀ ਹੈ ਜੀ ਰੇਲਵੇ ਦੀ। ਇਹ ਸਟੇਸ਼ਨ ਸੁਪਰੀਡੈਂਟ ਦਾ ਜਿਹੜਾ ਆਫਿਸ ਨਹੀਂ, ਕੋਠੀ ਜਿਹੜੇ ਨਵੇਂ ਬਣੇ ਹੋਏ ਆ ਜੀ ਇਹ ਕੁਆਟਰਸ। ਤੇ ਇਹਦੇ ਨਾਲ ਤੁਹਾਨੂੰ ਜਿਹੜੀ ਵੀਡੀਓ ਕਿਹੋ ਜਿਹੀ ਲੱਗੀ, please like, share and comments. ਤੇ ਇਹਦੇ ਨਾਲ ਬਰਨਾਲਾ ਸਟੇਸ਼ਨ ਤੋਂ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਜਿਨ੍ਹਾਂ ਮੇਰੇ ਵੀਰ ਭਾਈਆਂ ਨੇ ਮੇਰਾ ਜਿਹੜਾ ਚੈਨਲ ਆ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਵਾਹਿਗੁਰੂ, ਰੱਬ ਰਾਖਾ ਜੀ। ਸਤਿ ਸ਼੍ਰੀ ਅਕਾਲ।